ਉਹਨਾਂ ਨੇ ਵੇਖੀ ਸਹੀ।
ਅਜੇ ਉਹ ਆਂਦੀ ਇਹ ਦੂਜਾ ਕੀ ਆਂਦੀ ਘਰੇ ਕੀ ਲਾਉਣਾ ਲਾਣਾ ਪਤਾ ਨੀ ਕੀ ਕਹਿੰਦੇ।
ਤੇ ਕਰਨਾ ਨਹੀਂ ਆ, ਤੁਸੀਂ ਉਹਨੂੰ ਪੰਪ ਦੇਈ ਜਾਇਆ ਕਰੋ ਉਹਨਾਂ ਨੂੰ ਬੈਠਿਆਂ ਨੂੰ।
ਤੇ ਤੂੰ ਰਹਿਨੀ ਆ ਘਰੇ, ਤੂੰ ਉਹ ਬਣਾ ਕਰਾ ਲੈਣੀ।
ਉਹ ਚਲੋ ਕੋਈ
ਨਹੀਂ, ਉਹ ਹੁਣ ਘਰੇ ਕਰਨਾ ਨਹੀਂ ਨਾ, ਗੱਲ ਤੇ ਆ ਵਾ, ਇਹਨਾਂ ਕਰਨਾ ਹੁੰਦਾ ਤੇ ਫਿਰ ਆਪਾਂ ਕਰ ਲੈਣਾ ਸੀ।
ਤਾਈਓ ਮੈਂ ਕਿਹਾ ਜਿਹੜਾ ਕਰਨਾ ਉੱਥੇ ਕਰ ਲਓ ਜਿਹੜੇ ਕਰਨਾ।
ਆਹ ਕੋਠੀ ਦੀ ਲੁੱਕ ਕਿੱਡੀ ਸੋਹਣੀ ਘੈਂਟ ਉਧਰ ਓਏ, ਆਹ ਵੇਖੋ ਪ੍ਰਭ ਉਧਰ, ਇੱਧਰ ਕੋਠੀ ਇੱਧਰ ਆ, ਉਹ ਸਾਹਮਣੇ ਆ ਓਏ।
ਕਿੱਧਰ? ਉਹ
ਕਿੱਡੀ ਵਧੀਆ ਬਣੀ ਆ। ਮਿੰਟ ਦੀ ਬਣਾ ਲਾ। ਬਾਬਾ ਜੀ ਕਿੱਥੇ ਗਏ? ਬਾਬਾ ਜੀ ਕਿੱਥੇ ਗਏ? ਬਾਬਾ ਜੀ
ਪ੍ਰਧਾਨ ਨਹੀਂ ਵੇਖਣਾ, ਪ੍ਰਧਾਨ ਦਾ ਤੜਕਾ ਨਾ।
ਅਰਦਾਸ ਕਰ ਲਈ, ਬੰਦਾ ਘਰੋਂ ਲੈ ਕੇ ਆਇਆ। ਆਹੋ ਨਾ, ਆਹ ਚਾਬੀ ਜੇ ਮੇਨ, ਜਿਹਨੂੰ ਲੈਣ ਵਾਸਤੇ ਦੁਨੀਆ ਪਤਾ ਨਹੀਂ ਕੀ ਕੁਛ ਕਰਦੀ ਆ। ਉਧਰ ਬਣਾ
ਇਹ ਲਫਾਫਾ ਵੀ ਪਾੜਤਾ ਏ, ਪੈਸੇ ਪੈ ਗਏ।
ਹੂੰ।
ਵੱਡਾ ਪੁਰਾਣਾ।
ਉਹ ਕੇਕ ਸਭ ਚੱਲ ਕੇਕ ਤੇ ਖਾ ਲਓ ਹੁਣ, ਇੰਨਾ ਟਾਈਮ ਲਾ ਲਿਆ, ਕੁਛ ਨਹੀਂ ਹੁੰਦਾ, 2 ਮਿੰਟ ਨਾਲ ਕਰ ਲਓ। ਆ ਜਾਓ, 600 ਰੁਪਏ ਲਾ ਕੇ ਉਹਨੂੰ ਸਾਂਭ ਹੀ ਜਾਣਾ। ਚਲੋ ਚਲੋ, ਆਹੋ ਚਲੋ ਆ ਜਾਓ।
ਤੁਹਾਡੇ ਸਿਰ
ਆਹੋ, ਸਾਡਾ ਹੀ ਹੋ ਜਾਣਾ ਮੁੜ ਕੇ।
ਬਹਿ ਜਾਓ, ਬਹਿ ਜਾਓ ਭਾਜੀ, ਕੇਕ ਸਰਵ ਕਰ।
ਆਹ ਵਾਲੀ ਹੈ। ਵਾਓ, ਕੀ ਕਰ ਰਹੇ ਹੋ? ਇੱਥੇ ਰੱਖੋ, ਟੇਬਲ ਤੇ ਰੱਖੋ, ਟੇਬਲ ਤੇ।
ਤੂੰ ਆ ਜਾ ਜਗਰੂ ਆਪਣੀ ਜਗ੍ਹਾ ਤੇ।
ਉਹ ਮੇਰੇ ਭਰਾ ਨੇ ਮੈਂ ਨਹੀਂ ਹੋਣੇ
ਨਹੀਂ, ਉਹ ਨੀਵੀਂ ਤੇ ਬੈਠੋ, ਆਹ ਵਾਲੀ ਆ ਨੀਚੇ ਕਰਨਾ ਕਰੋ ਇੱਥੋਂ।
ਅੱਗੇ ਹੋਣੇ ਜੀ ਖਾਣ ਦੇ
ਨਹੀਂ ਨਹੀਂ ਕਰਾਂ
ਅਰਦਾਸ ਆ, ਬਾਬੇ ਤਗੜੇ ਹੀ ਆਏ ਆ।
ਨਹੀਂ ਨਹੀਂ ਜਗਰੂ।
ਸੁੱਚੇ ਤੋਂ ਕਰਾ ਲੈਣੀ, ਸੁੱਚੇ ਤੋਂ।
ਇੱਥੇ ਆ ਜਾਓ।
ਬਾਬਾ ਆਉਡੀ ਦਵੇ।
ਬਹਿ ਜਾ, ਬਹਿ ਜਾ। ਉਹ ਉੱਥੋਂ ਲਿਆ ਨਾ ਫਿਰ, ਆਹ ਫੜ ਕੇ ਦਾ ਮੋਟਰਸਾਈਕਲ ਉਹ ਲੈ ਲਾ।
ਅਗਲੀ ਵਾਰ ਬਾਬਾ ਕਹਿੰਦਾ ਉਹਦੀ ਦਵੇ, ਉਹਦੀ ਦਵੇ, ਆਡੀ ਨਹੀਂ ਉਹਦੀ ਦਵੇ।
ਆ ਜਾ।
ਬਹਿ ਜਾ ਪੁੱਤ।
ਰਾਜਾ ਕਿੱਥੇ ਆ?
ਬਹਿ ਜਾ।
ਰਾਜਾ ਸਰਹਾਲੀ ਗਿਆ।
ਉਹ ਤੇ ਕੁਰਸੀਆਂ ਪਈਆਂ ਵਾ ਸਟੋਰ 'ਚ, ਕੁਛ ਆ ਪਈਆਂ। ਉਹ ਸਰਹਾਲੀ ਗਿਆ, ਇਹਦਾ ਸਮਾਨ ਜਿਹਾ ਸੁਕਾਉਣਾ ਤਾਂ ਉੱਥੋਂ ਸਟਾਊਗਾ ਦੁਕਾਨ ਤੋਂ।
ਲਿਆਂਦੀ ਤੁਸੀਂ ਕਿਹੜੀ ਜਗ੍ਹਾ ਲਿਆਂਦੀ? ਅੰਮ੍ਰਿਤਸਰੋਂ?
ਤਰਨ ਤਾਰਨੋਂ।
ਤਰਨ ਤਾਰਨੋਂ ਲਿਆਂਦੀ।
ਹਾਂ, ਵਧੀਆ ਵਾ।
ਬਹੁਤ ਵਧੀਆ ਮਾਸੀ।
ਮਹਾਰਾਜ ਕਿਰਪਾ ਕਰੇ ਹੁਣ ਤੁਹਾਡੇ ਤੇ ਵੀ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰਨ ਲੱਗੇ। ਟਾਈਮ ਹੋ ਚੁੱਕਾ ਹੈ ਸਵੇਰ ਦਾ 10 ਵਜੇ ਚੱਲੇ ਨੇ, 9:45 ਹੋ ਗਏ ਨੇ ਤੇ ਆਪਾਂ ਕਰਨੀ ਸੀਗੀ ਕੜਾਹ ਪ੍ਰਸ਼ਾਦ ਦੀ ਦੇਗ ਰੈਡੀ, ਕਿਉਂਕਿ ਅੱਜ ਆਪਾਂ ਰੱਖਣੀ ਆ ਆਪਣੇ ਮਕਾਨ ਦੀ ਨੀਂਹ ਤੇ ਨੀਂਹ ਰੱਖਣ ਵਾਸਤੇ ਤੁਹਾਨੂੰ ਪਤਾ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਕਰਕੇ ਤੇ ਫਿਰ ਜਿਹੜਾ ਵਾ ਉਹ ਕਾਰਜ ਜਿਹੜਾ ਵਾ ਉਹ ਸ਼ੁਰੂ ਕੀਤਾ ਜਾਂਦਾ ਵਾ। ਤੇ ਆਪਾਂ ਨੀਂਹ ਰੱਖਣੀ ਆ, ਨੀਂਹ ਰੱਖਣ ਲਈ ਆਪਾਂ ਕਰਾਉਣਾ ਪ੍ਰਸ਼ਾਦ ਤਿਆਰ ਕਰਨਾ ਵਾ ਤੇ ਪ੍ਰਸ਼ਾਦ ਤਿਆਰ ਕਰਨਾ ਤੇ ਘਿਓ ਜਿਹੜਾ ਵਾ ਉਹ ਫਰਿੱਜ ਦੇ ਵਿੱਚ ਰੱਖਿਆ ਸੀਗਾ, ਘਰੇ ਹੀ ਸੀਗਾ, ਆਪਾਂ ਸੁੱਚਾ ਘਿਓ ਰੱਖਿਆ ਸੀਗਾ ਤੇ ਉਹ ਇੱਕਦਮ ਜੰਮਿਆ ਪਿਆ ਫਰਿੱਜ ਦੇ ਵਿੱਚ। ਹੁਣ ਮੈਨੂੰ ਕੱਢ ਕੇ ਲੈ ਕੇ ਆਈ, ਹੁਣ ਮੈਂ ਇਹਨੂੰ ਪਾਣੀ ਦੇ ਵਿੱਚ ਰੱਖਾਂ ਤੇ ਥੋੜਾ ਥੋੜਾ ਹੀ ਪ੍ਰਸ਼ਾਦ ਆਪਾਂ ਜ਼ਿਆਦਾ ਨਹੀਂ, ਥੋੜਾ ਹੀ ਤਿਆਰ ਕਰਨਾ ਵਾ। ਕੜਛੀ ਕੜਛੀ ਜਿਹੜਾ ਕਿ ਸਾਰਿਆਂ ਨੂੰ ਥੋੜਾ ਥੋੜਾ ਆ ਜੇ, ਆਪਾਂ ਕਿਤੇ ਕਿੰਨੇ ਕੁ ਜਾਣੇ ਆ ਤੇ ਇਸ ਕਰਕੇ ਉਹ ਤਿਆਰ ਕਰਨ ਲੱਗੇ ਆ। ਬਾਕੀ ਜ਼ਿਆਦਾਤਰ ਇਹ ਮੰਮੀਆਂ ਨੂੰ ਪਤਾ ਹੁੰਦਾ ਵੀ ਕੀ ਕੀ ਕਰੀਦਾ, ਕੀ ਕੀ ਨਹੀਂ ਕਰੀਦਾ ਤੇ ਮੈਨੂੰ ਥੋੜੀ ਜਿਹੀ ਦਿੱਕਤ ਆਉਣ ਡਈ ਆ ਕਿਉਂਕਿ ਮੰਮੀ ਅੱਜ ਵੈਸੇ ਉੱਦਾਂ ਮੰਮੀ ਉਹਨਾਂ ਨੇ ਆਉਣਾ ਸੀਗਾ ਤੇ ਮੰਮੀ ਅੱਜ ਹੈਗੇ ਆ ਬਿਜ਼ੀ, ਇਸ ਕਰਕੇ ਉਹਨਾਂ ਤੋਂ ਅੱਜ ਆਇਆ ਨਹੀਂ ਜਾਣਾ ਕਿਉਂਕਿ ਸਾਡੇ ਉੱਥੇ ਵੀ ਥੋੜਾ ਜਿਹਾ ਨਾ ਪ੍ਰੋਗਰਾਮ ਸੀਗਾ ਤੇ ਇਸ ਕਰਕੇ ਉੱਧਰ ਵੀ ਜ਼ਿਆਦਾ ਜ਼ਰੂਰੀ ਆਪਣਾ ਮੇਨ ਨਿੱਕ ਦੇ ਜਿਹੜਾ ਕੀ ਕਹਿ ਸਕਦੇ ਆਪਣੇ ਰਿਸ਼ਤੇਦਾਰ ਉਹਨਾਂ ਦੇ ਘਰੇ ਵੀ ਜਾਣਾ ਜ਼ਰੂਰੀ ਸੀਗਾ ਤੇ ਮੰਮੀ ਉੱਧਰ ਗਏ ਆ ਤੇ ਮੈਨੂੰ ਇਹ ਇਕੱਲੀ ਨੂੰ ਥੋੜੀ ਦਿੱਕਤ ਆਉਂਦੀ। ਅਮਨ ਗਈ ਆ ਉੱਥੇ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਕੱਟਣ ਵਾਸਤੇ ਤੇ ਜਗਰੂਪ ਵੀ ਘਰ ਨਹੀਂ ਹੈਗੇ, ਜਗਰੂਪ ਵੀ ਡਿਊਟੀ ਗਏ ਹੋਏ ਨੇ। ਤੇ ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਮਾਂਜ ਕੇ ਰੱਖ ਲਿਆ ਤੇ ਬਸ ਘਿਓ ਜਦੋਂ ਪਿਘਲ ਗਿਆ ਉਦੋਂ ਜਿਹੜਾ ਕਿ ਆਪਾਂ ਜਿਹੜਾ ਪ੍ਰਸ਼ਾਦ ਆ ਉਹ ਤਿਆਰ ਕਰਨਾ ਸਟਾਰਟ ਕਰ ਦਾਂਗੇ ਤੇ ਫਿਰ ਆਪਾਂ ਚੱਲਾਂਗੇ ਆਪਣੇ ਉਧਰ ਮਕਾਨ ਕਿਉਂਕਿ ਉਧਰ ਉਹਨਾਂ ਜਿਹੜੇ ਮਿਸਤਰੀ ਆ ਗਏ ਉਹਨਾਂ ਨੂੰ ਮੈਂ ਚਾਹ ਬਣਾ ਕੇ ਦੇ ਦਿੱਤੀ ਤੇ ਜਾਲ ਬੰਨਣਾ ਉਹਨਾਂ ਨੇ ਸਟਾਰਟ ਕਰ ਦਿੱਤਾ ਵਾ ਤੇ ਉਹ ਵੀ ਆਪਣਾ ਕੰਮ ਸ਼ੁਰੂ ਕਰ ਲਿਆ ਉਹਨਾਂ ਨੇ। ਤੇ ਬਸ ਜਦੋਂ ਨੀਂਹ ਰੱਖੀ ਗਈ ਫਿਰ ਆਪੋ ਆਟੋਮੈਟਿਕਲੀ ਵਾਹਿਗੁਰੂ ਜੀ ਦਾ ਸਾਰੇ ਤੁਸੀਂ ਵੀ ਅਰਦਾਸ ਕਰਿਓ ਕਿ ਬਸ ਕਾਰਜ ਜਿਹੜੇ ਉਹ ਚੰਗੀ ਤਰ੍ਹਾਂ ਸਫਲ ਹੋਣ ਤੇ ਕਿਉਂਕਿ ਮਹਾਰਾਜ ਨੇ ਨੇਪਰੇ ਚੜਾਉਣਾ ਹੁੰਦਾ। ਜਿੱਦਣ ਆਪਾਂ ਸ਼ੁਰੂ ਕਰਦੇ ਹਾਂ ਨਾ ਉਦਣ ਆਪਾਂ ਨੂੰ ਹੁੰਦਾ ਕਿ ਹਾਏ ਕਿੱਦਾਂ ਪੂਰਾ ਹੋਊਗਾ, ਕਿੱਦਾਂ ਹਨਾ, ਕਿੱਦਾਂ ਕਰਾਂਗੇ, ਕਿੱਦਾਂ ਨਹੀਂ। ਤੇ ਉਹ ਜਦੋਂ ਜਦੋਂ ਕੰਮ ਚੱਲ ਪੈਂਦਾ ਨਾ ਉਦੋਂ ਆਪੇ ਹੀ ਮਹਾਰਾਜ ਦੀ ਕਿਰਪਾ ਹੋ ਜਾਂਦੀ ਆ।
ਉਹ ਡੱਬਾ ਨਾ ਪਿਘਲ ਕੇ ਘਿਓ ਬਣ ਜੇ ਕਿਤੇ ਥੱਲੇ।
ਨਹੀਂ ਹੁੰਦਾ, ਨਹੀਂ ਹੁੰਦਾ। ਅਜੇ ਕਿਤੇ ਉਹ ਕਿੰਨਾ ਕੁ ਗਰਮ ਹੋਇਆ ਵਾ, ਅਜੇ ਗਰਮੀ ਨਹੀਂ।
ਵਾਹਿਗੁਰੂ ਸਾਹਿਬ ਜੀ। ਤੀਨ ਤਾਪ ਨਿਵਾਰਨ ਹਰਾ ਦੁਖ ਹੰਤਾ ਸੁਖ ਰਾਸ ਤਾਪ ਬਿਘਨ ਨ ਕੋਈ ਲਾਗੇ ਜਿਨ ਕੀ ਸਭ ਅੱਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ। ਸ੍ਰੀ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ।
ਤੇਗ ਬਹਾਦਰ ਸਿਮਰਿਆ ਕਲ ਨੌ ਨਿਧਿ ਆਵੇ ਘਰ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪੰਥ ਦੇ ਵਾਲੀ ਅੰਮ੍ਰਿਤ ਦੇ ਦਾਤੇ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਜੀ ਕੀ ਆਤਮਿਕ ਜੋਤ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਵਿੱਤਰ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸ੍ਰੀ ਵਾਹਿਗੁਰੂ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ ਹਠੀਆਂ, ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ, ਆਪ ਜੀ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਤੇ ਉਹਨਾਂ ਗੁਰਮੁਖਾਂ ਪਿਆਰਿਆਂ ਦੀ ਕਮਾਈ ਵੱਲ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸ੍ਰੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਆਪ ਜੀ ਦੀ ਬਖਸ਼ੀ ਹੋਈ ਸਿੱਖੀ ਨੂੰ ਕੇਸਾਂ ਸਵਾਸਾਂ ਸੰਗ ਨਿਭਾਇਆ। ਇਹਨਾਂ ਸ਼ਹੀਦ ਸਿੰਘਾਂ ਸਿੰਘਣੀਆਂ ਦੀ ਕਮਾਈ ਵੱਲ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸ੍ਰੀ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੇ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਰੇ ਬੋਲੋ ਜੀ ਸ੍ਰੀ ਵਾਹਿਗੁਰੂ। ਹੈ ਨਿਮਾਣਿਆਂ ਦੇ ਮਾਨ ਸਤਿਗੁਰੂ ਜੀਓ, ਨਿਤਾਣਿਆਂ ਦੇ ਤਾਣ, ਨੀਵਿਆਂ ਦੀ ਓਟ, ਨਿਆਸਰਿਆਂ।
ਲਓ ਗਾਇਸ, ਆਪਾਂ ਘਰੋਂ ਹੁਣ ਆ ਗਏ ਆ ਇੱਧਰ ਥੋੜੀ ਸ਼ਾਪਿੰਗ ਕਰਨ ਵਾਸਤੇ। ਪ੍ਰਭ ਲਈ ਆਪਾਂ ਲੈਣੇ ਸੀਗੇ ਕੱਪੜੇ ਤੇ ਉਹਦੇ ਕੱਪੜੇ ਬਣਾਉਣ ਵਾਸਤੇ ਆ ਗਏ ਆ, ਜਿਹੜੇ ਕਿ ਉਹਨੇ ਕਢਾ ਕਢਾ ਕੇ ਰੱਖੇ, ਪਰ ਉਹਨੂੰ ਪਸੰਦ ਅਜੇ ਤੱਕ ਕੋਈ ਵੀ ਨਹੀਂ ਆਇਆ। ਤੇ ਸੈਕਿੰਡ ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰਨ ਲੱਗੇ ਹਾਂ ਵੀ ਸਾਰੇ ਜਣੇ ਅੱਜ ਹੈਗੇ ਆ ਦੀਵਾਲੀ ਤੋਂ ਇੱਕ ਦਿਨ ਫਸਟ ਡੇ ਪਹਿਲਾਂ ਦਾ ਜਿਹੜਾ ਵਲੌਗ ਆ ਸ਼ੁਰੂਆਤ ਕਰਨ ਲੱਗੇ ਹਾਂ। ਕੱਲ ਸੁੱਖ ਸੁੱਖਾਂ ਦੇ ਨਾਲ, ਮਹਾਰਾਜ ਦੀ ਮਿਹਰ ਦੇ ਨਾਲ ਆਪਾਂ ਜਿਹੜਾ ਕਿ ਨੀਂਹ ਰੱਖ ਲਈ ਸੀਗੀ ਤੇ ਵਾਹਿਗੁਰੂ ਹੁਣ ਬਸ ਆਪਣੀ ਚੜ੍ਹਦੀ ਕਲਾ ਕਰਨ ਤੇ ਆਪਣੇ ਕਾਰਜ ਜਿਹੜੇ ਆ ਉਹ ਸਫਲ ਕਰਾਉਣ, ਕਿਉਂਕਿ ਆਪਾਂ ਜਦੋਂ ਵੀ ਕੋਈ ਕਾਰਜ ਆਪਾਂ ਸ਼ੁਰੂ ਕਰਦਾ ਨਾ, ਕੋਈ ਵੀ ਹਨਾ ਲਾ ਲਓ, ਤੇ ਉਹ ਸਿਰਫ ਵਾਹਿਗੁਰੂ ਦਾ ਨਾਮ ਲੈ ਕੇ ਹੀ ਸ਼ੁਰੂ ਕਰਦਾ, ਹੱਥ ਪੱਲੇ ਉਦੋਂ ਕੁਛ ਨਹੀਂ ਹੁੰਦਾ ਹਨਾ। ਤੇ ਬਸ ਇਹ ਆ ਕਿ ਜਿਉਂ ਜਿਉਂ ਕੰਮ ਤੁਰਿਆ ਜਾਂਦਾ ਹੈ ਤੇ ਮਹਾਰਾਜ ਜਿਹੜਾ ਵਾ ਉਹ ਆਪ ਹੀ ਜਿਹੜਾ ਸਫਲ ਕਰਵਾਈ ਜਾਂਦੇ ਨੇ ਕਾਰਜ। ਤੇ ਹੁਣ ਅਸੀਂ ਹੈਗੇ ਆ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਜਿਹੜਾ ਕਿ ਮੈਂ ਸਾਰਾ ਆਪਾਂ ਕੰਮ ਕਰ ਰਿਹਾ ਤੇ ਉਧਰ ਮੈਡਮ ਜੀ ਹੁਣੀ ਉੱਪਰੋਂ ਸਾਫ਼ ਸਫਾਈ ਕਰਕੇ ਉਤਰ ਰਹੇ ਨੇ। ਕੀ ਕੈਂਚੀ ਜ਼ਬਾਨ ਕੱਟਣੀ ਆ? ਕਿਹਦੀ ਕਿਹਦੀ? ਅੱਜ ਅਸੀਂ ਆਹ ਲੈ ਆ ਯਾਰ, ਮੇਰੀ ਤੇ ਆਪ ਲੱਤ ਥੱਕੀ ਆ। ਆਹੋ, ਮੈਂ ਅੱਜ ਸਾਰੇ ਜਣੇ ਆਪੋ ਆਪਣੇ ਕੰਮੇ, ਇੱਕ ਅਸੀਂ ਕੋਠੇ ਤੇ ਚੜਾਇਆ, ਇੱਕ ਅਸੀਂ ਝਾੜੂ ਪੋਚੇ ਨੂੰ ਵਾੜਿਆ, ਇੱਕ ਅਸੀਂ ਕੱਪੜੇ ਧੋਣ ਲਾਇਆ, ਦੋ ਜਣੇ ਕੋਠੇ ਤੇ ਲਾਏ ਆ, ਚਾਰ ਜਣੇ ਅਸੀਂ ਚਾਰੇ ਜਣੇ ਕੰਮੋ ਕੰਮੀ ਲੱਗੇ ਆ ਤੇ ਸਾਫ ਸਫਾਈ ਝਾੜੂ ਹੀ ਲਾਇਆ ਅਜੇ ਮੈਂ। ਤੇ ਹੁਣ ਮੈਡਮ ਜੀ ਕਿੰਨਾ ਕੰਮ ਰਹਿ ਗਿਆ ਉੱਤੇ?
ਮਿਸਤਰੀਆਂ ਨੇ ਨਹੀਂ ਆਉਣਾ ਅੱਜ,
ਕਿਉਂ?
ਉੱਥੇ ਮੇਲਾ ਨਹੀਂ ਠੱਠੇ, ਉਹ ਆਂਦੇ ਹੈ ਥੋੜੇ ਟਾਈਮ ਆਪਾਂ ਉਹਨਾਂ ਨੂੰ ਕੀ ਮਿਲਣੀ ਕਰਨੀ ਆਪਾਂ ਉਹਨਾਂ ਨਾਲ, ਥੋੜੇ ਟਾਈਮ 'ਚ ਕੀ ਕਰਨਗੇ।
ਉਹਨਾਂ ਨੂੰ ਕਹੋ ਥੋੜੇ ਟਾਈਮ ਆ ਜਾਓ। ਲੈ ਹੁਣ ਫੇਰ ਤੁਸੀਂ ਆਓ, ਤੁਹਾਡੇ ਦੋ ਪਿੱਲਰ ਭੰਨ ਗਏ।
ਨਹੀਂ, ਉਹ ਆਂਦੇ ਸਵੇਰੇ ਆਵਾਂਗੇ, ਅੱਜ ਮੇਲਾ ਠੱਠੇ ਤੇ ਉਹਦਾ ਕਰਕੇ ਨਹੀਂ ਆਇਆ ਜਾਣਾ। ਤੇ ਹੁਣ ਆਪਾਂ ਵੇਖਦੇ ਹਾਂ। ਅੱਜ ਮੈਂ ਕੱਲ੍ਹ ਮੈਂ ਸੂਟ ਲੈਣ ਗਈ ਹਾਂ ਤੇ ਮੈਨੂੰ ਸੂਟ ਵੀ ਨਹੀਂ ਮਿਲਿਆ, ਪ੍ਰਭ ਦੇ ਕੱਪੜੇ ਬਣਾ ਲਿਆਂਦੇ। ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇੱਕ ਹੋਰ ਖੁਸ਼ਖਬਰੀ ਮਿਲੂਗੀ, ਟੱਚ ਵੁੱਡ ਨਜ਼ਰ ਨਾ ਲੱਗੇ। ਮੈਂ ਤਾਂ ਅੱਗੇ ਕਹਿਣ ਡਈ ਹਾਂ ਕਿ ਹੈ ਨਾ ਇੱਦਾਂ ਮਤਲਬ ਕਿ ਲਾ ਲਓ ਕਿ ਪਹਿਲਾਂ ਆਪਾਂ ਉਸ ਦਿਨ ਗੱਡੀ ਲੈ ਕੇ ਆਏ ਹੈ ਨਾ, ਉਹ ਗੱਡੀ ਦੀ ਖੁਸ਼ਖਬਰੀ। ਫਿਰ ਉਸ ਤੋਂ ਬਾਅਦ ਵਿੱਚ ਆਪਾਂ ਗਏ, ਕੱਲ੍ਹ ਆਪਾਂ ਆਪਣੇ ਘਰ ਦਾ ਹੈ ਨਾ ਨੀਂਹ ਪੱਥਰ ਰੱਖਿਆ ਅਤੇ ਉਹ ਖੁਸ਼ਖਬਰੀ। ਅਤੇ ਹੁਣ ਆਪਾਂ ਇਹਨਾਂ ਸਾਰੇ ਕਾਰਜਾਂ ਨੂੰ ਸਫਲ ਕਰਵਾਉਣ ਵਾਲੇ ਪਰਮਾਤਮਾ ਦਾ ਨਾਮ ਲੈਣਾ ਵਾ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਆਪਾਂ ਜਾਣਾ ਹੈ ਦੀਵਾਲੀ ਤੋਂ ਨੈਕਸਟ ਡੇ, ਜਿਹੜਾ ਕਿ ਆਪਣੇ ਘਰ ਪਿੰਡ, ਮੰਮੀ ਹੋਣਾਂ ਦੇ ਪਿੰਡ, ਉੱਥੇ ਘਰ ਹੈ ਅਖੰਡ ਪਾਠ ਸਾਹਿਬ ਆਪਾਂ ਆਰੰਭ ਕਰਵਾਉਣਾ ਵਾ ਅਤੇ ਉੱਥੇ ਜਾਣਾ। ਦੀਵਾਲੀ ਤੋਂ ਨੈਕਸਟ ਡੇ ਆਰੰਭ ਹੋਣਾ ਵਾ ਅਤੇ ਲਾ ਲਓ ਕਿ 22 ਤਰੀਕ ਨੂੰ ਆਰੰਭ ਹੋਣਾ ਅਤੇ 24 ਤਰੀਕ ਨੂੰ ਭੋਗ ਪੈਣਾ। ਅਤੇ ਉਹ ਵੀ ਤੁਹਾਡੇ ਨਾਲ ਖੁਸ਼ੀ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਘਰ ਵਿੱਚ ਰੌਣਕ ਮੇਲਾ ਲੱਗੂਗਾ, ਪਰਮਾਤਮਾ ਦਾ ਨਾਂ ਚੱਲੂਗਾ। ਅਤੇ ਬਸ ਇਹ ਆ। ਅਤੇ ਦੀਵਾਲੀ ਕੱਲ੍ਹ ਨੂੰ ਆ ਅਤੇ ਮੇਰੇ ਵੱਲੋਂ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਹੀ ਮੈਂ ਅੱਜ ਹੀ ਹੈਪੀ ਦੀਵਾਲੀ ਕਹਿ ਦਾਂ, ਕਿਉਂਕਿ ਕੱਲ੍ਹ ਵਾਲਾ ਵਲੋਗ ਜਿਹੜਾ ਉਹ ਪਰਸੋਂ ਆਉਣਾ ਵਾ। ਅਤੇ ਇਸ ਕਰਕੇ ਅੱਜ ਤੋਂ ਅੱਜ ਜਿਹੜਾ ਰਾਤ ਨੂੰ ਵਲੋਗ ਆਊਗਾ ਅਤੇ ਕੱਲ੍ਹ ਨੂੰ ਨੈਕਸਟ ਡੇ ਜਦੋਂ ਤੁਸੀਂ ਵਲੋਗ ਵੇਖਦੇ ਹੋਗੇ ਅਤੇ ਨੈਕਸਟ ਡੇ ਦੀਵਾਲੀ ਹੋਣੀ ਆ। ਅਤੇ ਮੇਰੇ ਵੱਲੋਂ ਤੁਹਾਨੂੰ ਅਤੇ ਤੁਹਾਡੇ ਸਾਰੇ ਪਰਿਵਾਰ ਨੂੰ ਹੈਪੀ ਦੀਵਾਲੀ, ਅਤੇ ਬਾਕੀ ਸਾਰੀ ਫੈਮਿਲੀ ਵੱਲੋਂ ਵੀ ਆਪਾਂ ਤੁਹਾਨੂੰ ਮਤਲਬ ਕਿ ਦੀਵਾਲੀ ਵਿਸ਼ ਕਰਵਾਵਾਂਗੇ। ਅਤੇ ਚਲੋ ਗਾਇਸ, ਹੁਣ ਆਪਾਂ ਕਰ ਲਈਏ ਆਪਣੇ ਕੰਮ ਕਾਰ ਤੇ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਤੇ ਵੇਲੇ ਤੇ 2 ਮਿੰਟ ਰੌਣਕ ਮੇਲਾ ਵੇਖਣ ਜਾਣਾ ਗੁਰੂ ਘਰਾਂ 'ਚ ਬਾਹਰ।
ਤੇ ਅੰਕਲ ਵੀ ਘਰੇ ਹੀ ਆ।
ਤੇ
ਅੰਕਲ ਵਾਧੂ ਵਾਰ ਘੁੰਮ ਫਿਰ ਆਏ ਬਾਹਰ ਜਾ ਕੇ।
ਅੰਕਲ ਕਹਿੰਦੇ ਮੈਂ ਦੋ ਵਾਰੀ ਹੋ ਆਇਆ, ਹੁਣ ਮੈਂ ਤੀਜੀ ਵਾਰ ਆਇਆ, ਤੁਸੀਂ ਆਓਗੇ ਘਰੇ ਫੇਰ ਜਾਓਗੇ।
ਆਹ ਵੇਲੋ ਕੀ ਕਰਨ ਦਿਆ ਜੇ,
ਕਿਆ ਪਾਣੀ ਨਹੀਂ
ਆ ਵੇਖ ਲਓ, ਹੁਣ ਜਾਣ ਨਹੀਂ ਦੇਣ ਡਿਆ।
ਪਾਣੀ ਤੇ ਲੈ ਆਇਆ ਵਾ, ਆਂਦਾ
ਕਿਉਂ
ਆ ਗਾੜੀਓ ਕਹਿੰਦਾ ਮੈਂ ਤੁਸੀਂ ਕਿੱਧਰ ਜਾਣਾ, ਤੁਸੀਂ ਇੱਥੋਂ ਹੋ ਕੇ ਤੇ ਆ ਜਾਓ।
ਏ ਤੁਸੀਂ ਰਹੋ ਘਰੇ ਤੇ ਮੈਂ ਕੱਲਾ ਜਗਾ ਆਉਣਾ ਵਾ।
ਨਾ? ਜੇ ਪਾਣੀ ਲੈਣ ਗਿਆ ਤੇ ਇਹਨੂੰ ਜੇ ਧੋ ਲੈਂਦਾ ਤੇ ਉੱਤੋਂ ਭਲਾ ਕੀ ਫਰਕ ਪੈਂਦਾ
ਹਾਂ ਦੱਸ ਹੁਣ।
ਹੈ? ਮੈਂ ਤੇਰਾ ਘੰਟਾ ਗਿਆ ਗੁਜ਼ਰਿਆ, ਤੂੰ ਉਹਦੇ ਨੂੰ ਵੀ ਜਾ ਗੁਜ਼ਰਿਆ ਜਾਂਦਾ
ਆਂਦਾ ਤੁਸੀਂ ਤੇ ਉਹ ਕੀ ਕਰਨਾ, ਮੈਂ ਆਪੇ ਜਗਾ ਆਉਂਦਾ ਵਾ ਇਹ।
ਹਲਾ ਹੁਣ ਜਾਣ ਦੇ ਤੂੰ।
ਦੱਸ ਮੈਂ ਰੌਣਕ ਮੇਲਾ ਵੇਖ ਆਉਂਦੇ ਸਾਨੂੰ ਵੀ ਤੇ
ਨਹੀਂ, ਜਾਣ ਤੇ ਮੈਂ ਦੇਣ ਦਿਆਂ ਵਾਂ, ਇਹ ਆਂਦਿਆਂ ਨੂੰ ਦੋਵਾਂ ਨੂੰ ਬਹਾ ਕੇ ਲੈ ਗਏ ਆ ਮੋਟਰਸਾਈਕਲ ਤੇ। ਮੈਂ ਕਿਹਾ ਭੀੜ ਬੜੀ ਆ।
ਭੀੜ ਮੈਂ ਨਾ ਲੰਘਦਾ ਇਹ
ਆਹ ਉਹ
ਬੜੀ।
ਚੰਡੀਗੜ੍ਹ ਆ।
ਬੜਾ ਮੈਂ ਨਹੀਂ ਹੈਗਾ ਵਾ। ਓਦਾਂ ਤੁਸੀਂ ਚਾਰ ਚਾਰ ਮੁੰਡੇ ਬਿਠਾ ਕੇ ਜਾਣੇ ਹੋਣ ਤੇ ਉਦੋਂ ਨਹੀਂ ਭੀੜ।
ਹਾਂ, ਉਸ ਤਰ੍ਹਾਂ ਚਾਰ ਚਾਰ ਬਹਿ ਕੇ ਭਾਵੇਂ ਤੁਰੇ ਫਿਰਨ।
ਹਾਂ, ਉਦੋਂ ਨਹੀਂ ਭੀੜ, ਮਾਵਾਂ ਨੂੰ ਖੜਨਾ ਹੋਵੇ ਤੇ ਭੀੜ ਹੋ ਜਾਂਦੀ ਆ।
ਅੰਕਲ ਨੂੰ ਲੈ ਜਾਓ ਫਿਰ।
ਹਾਂ ਅੰਕਲ ਕਹਿਣਾ ਤੁਸੀਂ ਜਾਵੇਂਗਾ। ਹਾਂ ਲੈ ਤੇ ਚਪੁੰਨ ਤੇਲ।
ਕੀੜੇ ਮੈਂ ਕਿਹਾ ਵੱਧ ਖੜੇ ਚੰਗੇ ਆ ਚਾਚੀ, ਵੱਧ ਲਏ ਹਾਂ।
ਹਾਂ ਹਾਂ, ਕੋਈ ਨਹੀਂ, ਖੁੱਲੇ ਪਾ ਲਾ, ਕੋਈ ਨਹੀਂ ਆਪਾਂ। ਆਹੋ ਤੇ ਚੱਲੋ ਗਾਇਸ, ਸਾਡੇ ਵੱਲੋਂ ਸਾਰਿਆਂ ਨੂੰ ਹੈਪੀ ਦੀਵਾਲੀ। ਤੇ ਅੱਜ ਦਾ ਵਲੌਗ ਆਪਾਂ ਹੈਪੀ ਦੀਵਾਲੀ ਦਾ ਪਤਾ ਕਿੰਨੇ ਵਜੇ ਸ਼ੁਰੂ ਕਰਨ ਲੱਗੇ ਆ? ਸ਼ਾਮ ਦੇ 6, 5:30 ਹੋ ਗਏ ਨਾ ਅਮਨ?
5:30 ਹੋ ਗਏ ਆ, 5:30 ਵਜੇ ਵਲੌਗ ਸ਼ੁਰੂ ਕਰਨ ਲੱਗੇ। ਜੇ ਸਵੇਰ ਦਾ ਸਾਡਾ 1 ਮਿੰਟ ਦਾ ਟਾਈਮ ਨਹੀਂ ਹੈਗਾ, 1 ਮਿੰਟ ਦਾ, ਕਿਉਂਕਿ ਕੱਲ੍ਹ ਨੂੰ ਉੱਥੇ ਪਿੰਡ ਵੀ ਅਖੰਡ ਪਾਠ ਸਾਹਿਬ ਆਰੰਭ ਹੋਣਾ ਨਾ, ਤੇ ਇਸ ਕਰਕੇ ਉੱਧਰ ਵੀ ਬੜੇ ਕੰਮ ਕਰਕੇ ਆਏ ਆ ਉੱਥੇ ਠੱਠੇ, ਤੇ ਆਣ ਕੇ ਫਿਰ ਆਪਦੇ ਵੀ ਕੁਛ ਦੀਵਾਲੀ ਦਾ ਕਰਕੇ ਘਰਾਂ ਦੇ ਕੰਮ ਕਰ ਰਹੀਏ। ਉਹ ਤੇ ਵੇਖ ਬ੍ਰਾਂਡਡ ਆ, ਵੇਖ ਬ੍ਰਾਂਡਡ ਬੈਗ ਉੱਧਰ ਵੇਖ, ਇੱਥੇ ਪਾ ਲਈਏ ਤੇਲ।
ਪਾਓ ਜੀ ਪਾਓ।
ਹਾਂ, ਆ ਜਾ ਪ੍ਰਭ। ਪ੍ਰਭ ਕੁਛ ਨਹੀਂ ਹੁੰਦਾ ਉਹਦਾ, ਤੁਸੀਂ ਚਾਰ ਚਾਰ ਮੁੰਡੇ ਬਿਠਾ ਕੇ ਖੜਨੇ ਹੋ ਨਾ,
ਉਹ ਮੈਂ ਇੱਕ ਇੱਕ ਕਰਕੇ ਲੈ ਜਾਣਾ ਹੀ ਹੈ, ਮੇਰੇ ਤੋਂ ਦੋਵੇਂ ਨਹੀਂ ਜੇ ਪਾਇਆ ਜਾਂਦਾ।
ਇੱਕ ਇੱਕ ਕਰਕੇ। ਤੂੰ ਮੈਨੂੰ ਨਹੀਂ, ਮੈਨੂੰ ਲੱਗਦਾ ਕਿ 50 ਗੇੜੇ ਤੇ ਤੂੰ ਫਿਰ ਇਸੇ ਚ ਹੀ ਲਾ ਦੇਣੇ ਵੱਡਾ ਚਤਰਾ ਤੂੰ।
ਕੋਈ ਨਹੀਂ ਲਾ ਦੇਣੇ ਆ।
ਆਹੋ, ਚਲਾ ਕੇ ਵੇਖ ਕਿੱਡਾ। ਇੱਥੇ ਥੋੜਾ ਪਾ ਲਈਏ ਨਾਲ, ਇੱਥੇ ਵੀ ਰਹਿਣ ਦਿੰਨੇ ਆ ਹਨਾ, ਆ ਰਹਿਣ ਦੀਏ ਸਗੋਂ।
ਆ ਚੰਗਾ ਮੇਰੇ ਭਾ, ਮੈਂ ਠੱਠੇ ਕਿਉਂ ਨਹੀਂ ਰਹਿ ਪਿਆ।
ਉਹ ਫੜੀ ਤੇਲ ਕੱਢ ਵਿੱਚੋਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੇਖ ਵੇਲਾ ਇਦਾਂ ਕਰਦਾ, ਸਤਿ ਸ਼੍ਰੀ ਅਕਾਲ ਭਾਈ, ਇਦਾਂ ਕਰਦਾ ਹੀ ਵੀ ਠੱਠੇ ਕਿਉਂ ਨਹੀਂ ਰਹਿ ਪਿਆ।
ਮੈਂ ਇੱਕੋ ਮਿੰਟ ਪਰ
ਮਾਮੇ ਨਾਲ ਚੱਲ ਜਾਂਦਾ ਨਾ ਨਾਲ ਹੀ ਉੱਥੇ।
ਵੇਖ ਕਿੱਡਾ ਸ਼ਰ। ਉਹ ਅਸਲ 'ਚ ਤੇਰੀ ਨੀਤ ਬਦਨੀਤ ਆ, ਤੇਰਾ ਇਰਾਦਾ ਹੋਣਾ ਵੀ ਮੈਂ ਇਹਨਾਂ ਨੂੰ ਕਹਾਂ ਵੀ ਮੈਂ ਉੱਥੇ ਜਾਣਾ ਵਾ। ਹੈਂ ਵਿੱਚੋਂ ਜੀ ਤੇਰਾ ਮੈਨੂੰ ਲੱਗਦਾ ਠੱਠੇ ਜਾਣ ਨੂੰ ਕਰਦਾ। ਪੁੱਤ ਦਿਨ ਦਿਹਾੜ ਤੇ ਆਪਦੇ ਘਰੇ ਰਹੀਦਾ ਹੁੰਦਾ, ਦਿਨ ਦਿਹਾੜ ਤੇ ਨਹੀਂ ਕਿਤੇ ਵੀ ਜਾਈਦਾ ਹੁੰਦਾ। ਸਵੇਰ ਦਾ ਤੂੰ ਉੱਥੇ ਹੀ ਆ, ਕੱਲ ਨੂੰ ਤੂੰ ਇੰਨੇ ਦਿਨ ਫੇਰ ਉੱਥੇ ਹੀ ਰਹਿਣਾ ਆਪਾਂ।
ਚੰਗਾ ਪਾਇਆ।
ਹੈਂ ਮੇਰਾ ਪੁੱਤ, ਅੱਜ ਉੱਥੇ ਅਸੀਂ ਨਹੀਂ ਦੀਵਾਲੀ ਦੇ ਪਟਾਕੇ ਪਟੂਕੇ ਤੂੰ ਚਲਾਏਂਗਾ ਤੇ ਅਸੀਂ ਵੀ ਵੇਖ ਲਵਾਂਗੇ ਰੌਣਕ ਮੇਲਾ ਕੋਈ। ਹੈਂ ਉੱਥੇ ਤੇ ਉਹਨਾਂ ਤੋਂ ਕਿੰਨੇ ਜਾਣੇ ਆ ਤੇ ਅਸੀਂ ਇਕੱਲੇ। ਨਿਆਣਿਆਂ ਨੂੰ ਇਹ ਬੜਾ ਹੁੰਦਾ ਵੀ ਘਰੋਂ ਦੂਜੇ ਥਾਂ ਜਾ ਕੇ ਤੇ ਅਸੀਂ ਆਹ ਕੰਮ ਕਰੀਏ ਤੇ ਉਹ ਕਰੀਏ, ਬਸ ਇੰਨਾ ਹੀ ਵਾਧੂ ਹੋਣਾ। ਤੇ
ਪ੍ਰਸ਼ਾਦੀ ਹੀ ਆਉ ਫਿਰ ਪਾਪਾ।
ਹੁਣ ਆਪਾਂ ਚੱਲਦੇ ਆਂ ਗੁਰਦੁਆਰਾ ਸਾਹਿਬ। ਇਹਨੂੰ ਏਦਾਂ ਹੀ ਖੜਨਾ ਪੈਣਾ, ਇਹਨੇ ਆਖੇ ਨਹੀਂ ਲੱਗਣਾ, ਇਹ ਗੰਦੀ ਔਲਾਦ ਨਾ ਨਵੇਂ ਪਖੰਡ ਕਰਨ ਲੱਗ ਪਿਆ ਵਾ। ਚੱਲ ਪੁੱਤ ਚਲੋ। ਚਲੋ ਗਾਇਸ, ਦੀਵਾਲੀ ਦਾ ਆਪਾਂ ਦੀਵੇ ਜਗਾਉਣ ਆਏ ਆ। ਪਹਿਲਾਂ ਦੋ ਗੁਰਦੁਆਰਾ ਸਾਹਿਬ ਤੋਂ ਹੋ ਆਏ ਆ ਤੇ ਹੁਣ ਆਏ ਆ ਇੱਥੇ। ਇਹ ਹੈਗਾ ਆਪਣੇ ਸਰੋਵਰ ਸਾਹਿਬ। ਸਰੋਵਰ ਸਾਹਿਬ ਤੋਂ ਆਪਾਂ ਇੱਧਰ ਨਾ ਜੀ ਦਰਬਾਰ ਤਿਆਰ ਹੁੰਦਾ ਪਿਆ ਤੇ ਉਹਦਾ ਕਰਕੇ ਮੇਰੇ ਤੋਂ ਅੱਗੇ ਜਾਇਆ ਨਹੀਂ ਜਾਣਾ, ਤੇ ਪ੍ਰਭ, ਅਮਨ ਤੇ ਜਗਰੂਪ ਗਏ ਆ ਦਰਸ਼ਨ ਕਰਨ ਵਾਸਤੇ ਅੰਦਰ, ਤੇ ਮੈਂ ਇੱਥੇ ਨਹੀਂ ਜਾਵਾਂਗੀ, ਬਾਹਰੋਂ ਨਮਸਕਾਰ ਕਰ ਲਈ ਹੋਈ ਆ। ਤੇ ਹੁਣ ਆਪਾਂ ਜਾਵਾਂਗੇ ਦੂਸਰੇ ਗੁਰਦੁਆਰਾ ਸਾਹਿਬ ਤੇ ਫਿਰ ਤੁਹਾਨੂੰ ਉੱਥੇ ਦਰਸ਼ਨ ਕਰਾਉਂਦੇ ਆ, ਠੀਕ ਆ।
ਅੱਜ ਕੱਲੀ ਆਈ ਕਹਿੰਦੇ।
ਕੌਣ ਆਂਦੀ?
ਅੱਜ ਮੈਨੂੰ ਸਾਰੇ
ਹਾਂ, ਕਿ ਅੱਜ ਸਾਥੀ ਮੇਰਾ ਬਦਲ ਗਿਆ।
ਹੈਲੋ।
ਡਬਲ ਹੀ ਕਰਦਾ
ਹਾਂਜੀ, ਡਬਲ ਡਬਲ ਕਰ ਦੋ ਨਾ।
ਘਰ ਵਾਸਤੇ ਵੀ ਚਾਹੀਦਾ।
ਜਾਣ ਪਛਾਣ ਬੜੀ ਇਹਨਾਂ ਦੀ, ਇਹਨਾਂ ਦੀਆਂ ਰੀਸਾਂ ਕਿਤੇ ਸਾਡੀ।
ਕਿਹਦੀਆਂ ਰੀਸਾਂ? ਏਦਾਂ ਹੀ ਆ, ਜਾਣ ਪਛਾਣ ਪਿੰਡ ਚ ਰਹੀਏ ਤੇ ਜਾਣ ਪਛਾਣ ਕਰਨੀ ਪੈਂਦੀ।
ਪਿੰਡ ਜਾਂ ਚੁਗਲੀਆਂ ਕਰਨੀਆਂ ਵਾ, ਜਾਣ ਪਛਾਣ ਹੀ ਹੋਣੀ ਆ।
ਹਾਏ ਵੇਲਾ ਕਿੱਡਾ ਹੀ ਕਿਤੇ ਵੇਲਾ ਕੌਣ ਚੁਗਲੀਆਂ ਕਰਦਾ?
ਹੋ ਗਈਆਂ।
ਹਾਂ ਹੋ ਗਿਆ।
ਕੋਮੇ ਹੋਣੀ ਬੋਤਲਾਂ ਹੀ ਲੈ ਕੇ ਚੁੱਕ ਕੇ ਤੇਲ ਦੀਆਂ
ਹਾਏ ਕੌਣ?
ਕਿਹੜੇ ਘੁੰਮੇ ਹੁਣ?
ਮੋਹਲੇ ਹੋਣੀ।
ਕਿਉਂ, ਉਹਨਾਂ ਨੂੰ ਕੀ ਹੀ
ਪ੍ਰਭ, ਇੱਕ ਫੋਟੋ ਖਿੱਚ ਦੇ ਦਾਂ।
ਖਿੱਚੋ ਇਹਦੀ ਫੋਟੋ।
ਨਿਕਲ ਆਈ ਆ।
ਹਾਂ ਖੋਲੋ, ਦੀਵੇ ਜਗਾ ਗਏ
ਮੈਂ ਤੇ ਕਹੂੰ
ਅਸੀਂ ਜੇ ਤੇ
ਪਹਿਲਾਂ।
ਜੂ ਸ਼ਰਟ ਅਪ ਹੋ ਜਾ।
ਕਹੀਏ ਵੀ
ਆਹੋ, ਆਹ ਡੱਬੀ ਫੜਾ ਤੂੰ ਮੈਨੂੰ।
ਅਸੀਂ ਜੇ ਕਹੀਏ ਵੀ ਬਹੁਤ ਮਾੜੀ, ਹੁਣੇ ਲਾਹ ਕੇ ਸੁੱਟ ਦੇ, ਫਿਰ ਤੇ ਗੱਲ ਆ।
ਅਸੀਂ ਕਿਉਂ ਸੁੱਟਾਂਗੇ?
ਜੀਣ ਥੋੜੀ ਦੇਣਾ।
ਝੂਠ ਮਾਰਨ ਦੀ ਕੀ ਲੋੜ ਆ ਬੰਦੇ ਨੂੰ?
ਪਹਿਲਾਂ ਤਾਂ ਸਾਨੂੰ ਗੁਰਦੁਆਰਾ ਸਾਹਿਬ ਨੇ ਸਾਨੂੰ ਟਿਕਣ ਦਿੱਤਾ, ਉੱਥੇ ਨੀ 2 ਮਿੰਟ ਵੀ ਖਲੋਣ ਦਿੱਤਾ ਚੱਜ ਦੇ ਨਾਲ। ਚਲੋ ਚਲੋ, ਛੇਤੀ ਚਲੋ, ਤੇ ਪਟਾਕੇ ਜਿਵੇਂ ਆਪੇ ਪੈ ਪੈ ਫੜ ਚੱਲੇ ਹੁੰਦੇ ਕਿਤੇ ਹੈਂ।
ਨਹੀਂ, ਪਟਾਕਿਆਂ ਦੀ
ਲੈ, ਮੱਥਾ ਟੇਕਣ ਆ ਗਏ ਜਾ।
ਉਹ ਬਾਬਾ ਬੁੱਢਾ ਸਾਹਿਬ ਜਿੰਦਾਬਾਦ।
ਆ ਗਏ, ਆ ਗਏ। ਤੇ ਲਓ ਗਾਇਸ, ਹੁਣ ਆਪਾਂ ਲੱਗੇ ਆ ਆਪਣੇ ਘਰੇ ਦੀਵੇ ਜਗਾਉਣ। ਅੱਜ ਗੁਰਦੁਆਰੇ ਸਾਹਿਬ ਆਪਾਂ ਇੰਨਾ ਹੀ ਹਨੇਰਾ ਹੋ ਗਿਆ ਨਾ, ਕੋਈ ਹਿਸਾਬ ਹੀ ਨਹੀਂ ਹੋਣਾ।
ਟੀਟੂ ਮੀਟੂ ਲੱਗੇ ਆ ਦੀਵੇ ਜਗਾਉਣ।
ਆਪਾਂ ਲੇਟ ਹੀ ਬੜਾ ਹੋ ਗਏ ਹਾਂ, 7:30 ਹੋ ਗਏ।
ਉਹ ਲੇਟ 10,000 ਦੀ ਘੜੀ ਬੰਨੀ ਹੂੰ ਤੇ ਟਾਈਮ ਤਾਂ ਵੀ ਨਹੀਂ ਵੇਖਣਾ ਆਉਂਦਾ।
ਕਿੰਨੇ ਕਿੰਨੇ ਆਏ ਆਂਦਾ ਇੰਨੇ।
ਨਹੀਂ ਨਹੀਂ,
ਜੂ ਸ਼ਰਟ ਅਪ ਤੈਨੂੰ ਕਵਾਇਆ ਗਈ ਨੇ?
ਆਉਂਦਾ ਟਾਈਮ ਵੇਖਣਾ ਆਉਂਦਾ?
ਆਹੋ, ਆਉਂਦਾ ਨਹੀਂ।
ਵੇਖਿਓ।
ਵੇਖ ਕੇ ਦਾਦੀ, ਇੱਕੋ ਮਿੰਟ ਰੁਕ ਜਾ।
ਉਹ ਆਂਦੀ ਫੋਨ ਤੋਂ ਵੇਖ ਕੇ ਦੱਸਦੀ।
ਇਹਦੇ ਤੋਂ ਵੇਖ ਕੇ ਦਾਦੀ, ਇੱਕੋ ਮਿੰਟ ਮੈਂ ਰੁਕ ਜਾ, ਦੱਸਦੀ ਚਤਰਿਆ।
ਇਹਨੇ ਹੁਣ ਵੇਖਿਆ ਹੋਣਾ ਤੇ ਅੰਦਾਜ਼ੇ ਜੇ ਨਾਲ ਦੱਸ ਦੇਣਾ ਸੀ।
ਆ ਅੰਨਾ ਆਇਆ ਵਾ।
ਕਿੰਨਾ ਹੋਇਆ?
ਇਹ 7:30 ਉਹ ਚੱਲੇ ਆ, 7:25 ਹੋਏ ਆ।
ਇੰਨਾ ਸਤਾਉਂਦਾ ਨਾ ਉਹਨੂੰ ਵਿਚਾਰੀ ਨੂੰ, ਕੋਈ ਹਿਸਾਬ ਹੀ ਨਹੀਂ ਕਿਤੇ।
ਤੂੰ ਮੈਨੂੰ ਐਵੇਂ ਹੀ ਸਮਝਿਆ, ਤੂੰ ਮੈਨੂੰ ਐਵੇਂ ਹੀ ਸਮਝਿਆ। ਹੁਣ ਤੇ ਭਾਬੀ
ਹਾਏ, ਜਾਣ ਕੇ ਸੁੱਟਿਆ ਏ।
ਇਹ ਨਾ, ਇਹ ਦੂਜੇ ਹੱਥ ਨਾਲ ਮੈਂ ਕੀਤਾ, ਇਹ ਦੂਜੇ ਹੱਥ 'ਚ ਫੋਨ ਹੀਗਾ।
ਜਾਣ ਜੂਣ ਕਿਹਨੇ ਸੁੱਟਿਆ ਮੈਂ?
ਪ੍ਰਭ, ਇਹਦੇ ਨਾਲ ਫੋਨ ਨਾਲ ਕੋਈ ਹਾਸਾ ਨਹੀਂ ਹੈ।
ਭਾਜੀ,
ਆਓ ਕਦੇ ਕਿਤੇ ਪ੍ਰਭ ਧਿਆਨ ਟੇਢੀ ਨਾ ਚਲਾਈ, ਟੇਢੀ ਟੂਡੀ ਨਾ ਚਲਾਈ।
ਆਟੇ ਦੀ ਬੋਤਲ ਨਹੀਂ ਹੈਗੀ?
ਬੋਤਲਾਂ ਥੱਲੇ ਪਈ
ਹੁਣ ਦੱਸਣਾ ਭੁੱਲ
ਆ ਇਹ ਡੱਬਾ ਦੇਤਾ, ਬੜੀ ਵਧੀਆ ਚੀਜ਼ ਆਈ ਜਾਂਦੇ। ਨਹੀਂ ਨਹੀਂ, ਕਰੂਗਾ ਕੋਈ ਨਾ ਕੋਈ।
ਸੱਪ ਸੱਪ ਹੀ ਨਿਕਲੇ।
ਐਵੇਂ ਹੀ ਐਵੇਂ।
ਓਏ ਉਹ ਬੀੜੀ ਬੰਬ ਨਹੀਂ ਹੁੰਦੇ ਉਹ ਆ।
ਪਰ ਬੀੜੀ ਬੰਬ ਯਾਰ ਚੱਲਦੇ ਯਾਰ, ਚੱਲਣ ਨਹੀਂ ਰਹੇ।
ਐਵੇਂ ਪੈਸੇ ਫੂਕੇ ਤੇ
ਇੱਧਰ ਹੋ ਕੇ ਬਹਿ ਓਏ। ਆਵਾਜ਼ ਜਦੋਂ ਪਟਾਕਾ ਦੀ ਆਵਾਜ਼ ਸੁਣੀ ਤੇ ਡਿੱਗ ਪਏ।
ਹੈਗਾ ਵੀ ਇਹੋ ਜਿਹਾ।
ਆਹੋ।
ਉਹ ਮੈਂ ਥੱਕ ਗਿਆ, ਉਹਨਾਂ ਦਾ ਉਹੀ ਨਹੀਂ ਚੱਲੀ ਤੇ।
ਹਾਂ ਹੈ ਕਰਕੇ ਗਿਆ ਜੇਰਾ ਰੱਖੋ ਇੱਕ ਮਿੰਟ।
ਲੈ।
ਪਾਪਾ, ਕੀ ਕਰੀ ਜਾਂਦੇ ਆ?
ਪੌੜੀਆਂ ਨਾ ਸੁੱਟ।
ਬਸ ਇੱਕ ਹੀ ਇੱਥੇ ਹੋ ਗਿਆ ਕੰਮ। ਹਾਂ ਆ ਇੱਕ ਦਾ ਮੂੰਹ ਆਉਣੂ ਕਰਕੇ, ਇੱਕ ਆਉਣੂ ਕਰਕੇ। ਵਾਹ ਉਧਰੇ ਵਾਹ, ਇੱਕ ਹੀ ਚੱਲਦਾ ਕਿਤੇ ਕਿਤੇ ਹੀ। ਆਂਦੀ ਇੱਕ ਦਾ ਮੂੰਹ ਆਉਣੂ ਕਰਕੇ, ਇੱਕ ਦਾ ਆਉਣੂ ਕਰਕੇ। ਇਹ ਓ ਵਾਹ।